ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਘਟਨਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਇੱਕ ਪਿਆਰ, ਭਰੋਸੇ ਤੇ ਦਗੇ ਦੀ ਅਜਿਹੀ ਮਿਸਾਲ ਹੈ ਜੋ ਦਿਲ ਨੂੰ ਹਿਲਾ ਕੇ ਰੱਖ ਦਿੰਦੀ ਹੈ। ਇਹ ਕਹਾਣੀ ਹੈ ਕਰਨਾਟਕ ਦੇ ਹਾਸਨ ਜ਼ਿਲ੍ਹੇ ਦੇ ਪਿੰਡ ਹੋਸਾ ਕਪੋਲੂ ਦੀ। ਇੱਥੇ ਰਹਿੰਦੇ ਸਨ ਸੁਰਸ਼ਾ ਤੇ ਉਹਨਾਂ ਦੀ ਪਤਨੀ ਪ੍ਰੀਤੀ। ਵਿਆਹ ਨੂੰ 8 ਸਾਲ ਹੋ ਚੁੱਕੇ ਸਨ। ਦੋ ਪਿਆਰੇ ਬੱਚੇ, ਵਧੀਆ ਘਰ ਤੇ ਕੋਈ ਘਾਟ ਨਹੀਂ। ਪਰ ਜ਼ਿੰਦਗੀ ਦੀ ਸੱਚਾਈ ਤਾਂ ਅਕਸਰ ਤਸਵੀਰਾਂ ਤੋਂ ਵੱਖਰੀ ਹੁੰਦੀ ਹੈ। 22 ਜੂਨ 2025, ਇਹ ਦਿਨ ਸੁਰਸ਼ਾ ਲਈ ਕਾਲਾ ਦਿਨ ਸੀ। ਪ੍ਰੀਤੀ ਬਿਨਾਂ ਕਿਸੇ ਨੂੰ ਦੱਸੇ ਘਰ ਤੋਂ ਚਲੀ ਗਈ। ਰਾਤ ਹੋ ਗਈ, ਪਰ ਉਹ ਵਾਪਸ ਨਾ ਆਈ। ਸੁਰਸ਼ਾ ਨੇ ਹਾਸਨ ਥਾਣੇ 'ਚ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਈ। 24 ਜੂਨ, ਕਟਰਾ ਘਾਟ ਦੇ ਖੇਤਰ ਦੇ ਜੰਗਲ ਨੇੜੇ ਇੱਕ ਖੇਤ ਵਿੱਚ ਅਜੀਬ ਦ੍ਰਿਸ਼ ਮਿਲਿਆ। ਮਿੱਟੀ ਵਿੱਚ ਇੱਕ ਔਰਤ ਦੀ ਲਾਸ਼ ਝਲਕ ਰਹੀ ਸੀ। ਪੁਲਿਸ ਨੇ ਲਾਸ਼ ਬਾਹਰ ਕੱਢੀ ਤੇ ਟੀਮ ਮੌਕੇ 'ਤੇ ਪਹੁੰਚ ਗਈ। ਜਦੋਂ ਸੁਰਸ਼ਾ ਨੂੰ ਬੁਲਾਇਆ ਗਿਆ ਤਾਂ ਉਹਨੇ ਲਾਸ਼ ਦੀ ਪਛਾਣ ਕਰਦਿਆਂ ਕਿਹਾ, "ਇਹ ਮੇਰੀ ਪਤਨੀ ਪ੍ਰੀਤੀ ਹੈ।" ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਮੋਬਾਈਲ ਡਾਟਾ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਪ੍ਰੀਤੀ ਬੀਤੇ ਕੁਝ ਦਿਨਾਂ ਤੋਂ ਪੁਨੀਤ ਗੌੜਾ ਨਾਲ ਕਾਫ਼ੀ ਗੱਲਾਂ ਕਰ ਰਹੀ ਸੀ। ਪੁਲਿਸ ਨੇ ਪੁਨੀਤ ਨੂੰ ਉਸ ਦੇ ਪਿੰਡ ਕਰੌਤੀ ਤੋਂ ਗ੍ਰਿਫਤਾਰ ਕੀਤਾ। ਪਹਿਲਾਂ ਉਸਨੇ ਕਿਹਾ ਕਿ ਉਹ ਪ੍ਰੀਤੀ ਨੂੰ ਨਹੀਂ ਜਾਣਦਾ, ਪਰ ਜਦੋਂ ਚੈਟਿੰਗ ਦੇ ਸਬੂਤ ਤੇ ਲਾਸ਼ ਦੇ ਸਥਾਨ ਦਾ ਖੁਲਾਸਾ ਹੋਇਆ ਤਾਂ ਉਹ ਟੁੱਟ ਗਿਆ। ਪੁਨੀਤ ਨੇ ਕਬੂਲਿਆ, "ਮੈਂ ਹੀ ਮਾਰਿਆ ਉਹਨੂੰ।" ਕਹਾਣੀ ਦੀ ਸ਼ੁਰੂਆਤ ਹੋਈ ਸੋਸ਼ਲ ਮੀਡੀਆ ਤੋਂ। ਪ੍ਰੀਤੀ, ਜੋ ਅਕਸਰ ਘਰ ਵਿੱਚ ਇਕੱਲੀ ਰਹਿੰਦੀ ਸੀ, ਉਸਨੇ ਇੰਟਰਨੈਟ 'ਤੇ ਸਮਾਂ ਬਿਤਾਉਣਾ ਸ਼ੁਰੂ ਕੀਤਾ। ਉੱਥੇ ਉਸਦੀ ਗੱਲਬਾਤ ਹੋਈ ਇੰਜੀਨੀਅਰ ਪੁਨੀਤ ਨਾਲ। ਉਹਨਾਂ ਵਿੱਚ ਪਿਆਰ ਮੁਹੱਬਤ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਦੋਵਾਂ ਨੇ ਆਨਲਾਈਨ ਗੱਲਾਂ ਕਰਦਿਆਂ ਮਿਲਣ ਦਾ ਫੈਸਲਾ ਕੀਤਾ। 22 ਜੂਨ, ਪੁਨੀਤ ਨੇ ਮੰਡੀ ਤੋਂ ਕਿਰਾਏ 'ਤੇ ਕਾਰ ਲੈ ਕੇ ਹਾਸਨ ਆਇਆ। ਦੋਵੇਂ ਮੈਸੂਰ ਗਏ ਤੇ ਇੱਕ ਲੌਂਜ ਵਿੱਚ ਰੁਕੇ। ਇੱਕ ਰਾਤ ਨਾਲ ਦੋਵਾਂ ਨੇ ਆਪਣੇ ਸਰੀਰਕ ਰਿਸ਼ਤੇ ਦੀ ਸ਼ੁਰੂਆਤ ਕੀਤੀ। ਪਰ ਅਗਲੀ ਸਵੇਰ ਜਦੋਂ ਪੁਨੀਤ ਨੇ ਕਿਹਾ ਕਿ ਹੁਣ ਘਰ ਵਾਪਸ ਚੱਲ, ਪ੍ਰੀਤੀ ਨੇ ਮਨ੍ਹਾ ਕਰ ਦਿੱਤਾ। ਉਸ ਨੂੰ ਹੋਰ ਸਮਾਂ ਚਾਹੀਦਾ ਸੀ, ਹੋਰ ਰਿਸ਼ਤਾ, ਹੋਰ ਨੇੜਤਾ। ਪਰ ਪੁਨੀਤ ਨੇ ਰੁਕਣ ਤੋਂ ਇਨਕਾਰ ਕਰ ਦਿੱਤਾ।
ਪ੍ਰੀਤੀ ਦੀ ਜ਼ਿੰਦਗੀ ਇੱਕ ਦੁਵਿਧਾ ਸੀ। ਪਤੀ, ਬੱਚੇ, ਘਰ ਇੱਕ ਪਾਸੇ ਤੇ ਨਵਾਂ ਪਿਆਰ ਦੂਜੇ ਪਾਸੇ। ਪਰ ਪੁਨੀਤ ਲਈ ਇਹ ਇੱਕ ਤਜਰਬਾ ਸੀ, ਕੋਈ ਭਵਿੱਖ ਨਹੀਂ। ਉਹਨੇ ਕਿਹਾ, "ਚੱਲ ਮੰਡੀ ਚੱਲਦੇ ਆਂ, ਉੱਥੇ ਹੋਰ ਸਮਾਂ ਮਿਲੂ।" ਪ੍ਰੀਤੀ ਮੰਨ ਗਈ। ਉਹ ਰਾਤ ਨੂੰ ਕਟੇਰਘਾਟ ਪਹੁੰਚੇ, ਜਿੱਥੇ ਪੁਨੀਤ ਦਾ ਖੁਦ ਦਾ ਖੇਤ ਸੀ। ਉੱਥੇ ਇੱਕ ਛੋਟੇ ਮਕਾਨ 'ਚ ਉਹਨੇ ਮੁੜ ਸਰੀਰਕ ਸੰਬੰਧ ਬਣਾਏ। ਪਰ ਪੁਨੀਤ ਹੁਣ ਥੱਕ ਚੁੱਕਾ ਸੀ। ਪ੍ਰੀਤੀ ਦੀ ਮੁੜ-ਮੁੜ ਜਿੱਦ ਤੇ ਵਾਦ-ਵਿਵਾਦ ਸ਼ੁਰੂ ਹੋ ਗਿਆ। ਆਖਰ ਗੁੱਸੇ ਵਿੱਚ ਪੁਨੀਤ ਨੇ ਪੱਥਰ ਚੁੱਕਿਆ ਤੇ ਪ੍ਰੀਤੀ ਦੇ ਸਿਰ ਤੇ ਵਾਰ ਕਰ ਦਿੱਤਾ। ਉਹ ਥਾਂ ਤੇ ਹੀ ਮਰ ਗਈ। ਪੁਨੀਤ ਨੇ ਖੇਤ 'ਚ ਇੱਕ ਗੱਡਾ ਖੋਦ ਕੇ ਲਾਸ਼ ਦੱਬਣ ਦੀ ਕੋਸ਼ਿਸ਼ ਕੀਤੀ, ਪਰ ਅਧੂਰੀ ਰਹਿ ਗਈ। ਚੰਦ ਦਿਨ ਬਾਅਦ ਲੋਕਾਂ ਨੇ ਮਿੱਟੀ 'ਚ ਉੱਭਰ ਰਹੇ ਹੱਥ ਦੇਖੇ ਤੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਇੱਕ-ਇੱਕ ਕੜੀ ਜੋੜੀ ਤੇ ਕਾਤਲ ਤੱਕ ਪਹੁੰਚ ਗਈ। ਪਿਆਰ ਅੰਨ੍ਹਾ ਹੋ ਸਕਦਾ ਹੈ, ਪਰ ਹਰ ਗਲਤ ਕਦਮ ਦਾ ਨਤੀਜਾ ਮਿਲਦਾ ਹੈ। ਕਿਸੇ ਦੀ ਜਾਨ ਲੈਣਾ, ਚਾਹੇ ਹਾਲਾਤ ਕਿਹੋ ਜਿਹੇ ਹੋਣ, ਕਦੇ ਵੀ ਸਹੀ ਨਹੀਂ। ਜ਼ਿੰਦਗੀ ਦੇ ਸਹੀ ਫੈਸਲੇ ਲਵੋ, ਸੋਚ ਸਮਝ ਕੇ ਕਦਮ ਚੁੱਕੋ। ਇਹੀ ਜ਼ਿੰਦਗੀ ਹੈ, ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਆਪਣੇ ਸਾਥੀ ਨਾਲ ਵਫਾਦਾਰ ਰਹੋ। ਹਾਂਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਰਾਹੀਂ।